ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸੋ ਅੱਜ ਦਾ ਆਪਣਾ ਜਿਹੜਾ ਵੀਡੀਓ ਦਾ ਮੁੱਦਾ, ਵਿਸ਼ਾ ਕਹਿ ਲਈਏ, ਉਹ ਆਪਣੀ ਰੀਅਲ ਲਾਈਫ 'ਤੇ ਆ, ਹਨਾ, ਵੀ ਕਿੱਦਾਂ ਇੱਕ ਇਨਸਾਨ ਆ ਜਿਹੜਾ ਉਹ ਜਦੋਂ ਤੱਕ ਜਿਉਂਦਾ ਉਦੋਂ ਤਾਂ ਉਹ ਕੱਖ ਦਾ, ਤੇ ਮਰਿਆ ਹੋਇਆ ਉਹ ਤੋਂ ਹੀ ਵੱਧ ਕੱਖ ਦਾ। ਤੁਸੀਂ ਕਹੋਗੇ ਵੀ ਕਹੂਗਾ ਸਵਾ ਲੱਖ ਦਾ, ਪਰ ਉਹ ਸਵਾ ਲੱਖ ਦਾ ਨਹੀਂ, ਉਹ ਗੱਲਾਂ 'ਚ ਜ਼ਰੂਰ ਸਵਾ ਲੱਖ ਦਾ ਹੋ ਜਾਂਦਾ। ਸੋ ਕਿੱਦਾਂ ਹੁੰਦਾ ਉਹ ਮੈਂ ਤੁਹਾਨੂੰ ਦੱਸਦਾ ਅੱਜ। ਸੋ ਇੱਕ ਇਨਸਾਨ ਹੁੰਦਾ, ਮੰਨ ਲਓ ਮਨੁੱਖ ਦਾ ਸਰੀਰ, ਹੈ ਨਾ, ਵੈਸੇ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਕਹਿੰਦੇ ਆ ਚੁਰਾਸੀ ਲੱਖ ਜੂਨੀ ਆ। ਸੋ ਤੁਸੀਂ ਗੌਰ ਨਾਲ ਨਿਗਾਹ ਮਾਰ ਕੇ ਦੇਖਿਓ, ਇੱਕ ਇਹ ਜੂਨੀ ਆ ਪਰਮਾਤਮਾ ਦੁਆਰਾ ਦਿੱਤੀ ਗਈ ਜਿਹਦੇ ਕੋਲ ਦਿਮਾਗ ਆ, ਸੋਚਣ ਦੀ, ਗੱਲ ਨੂੰ ਸਮਝਣ ਦੀ, ਬੋਲ ਕੇ ਦੱਸਣ ਦੀ, ਸੁਣਨ ਦੀ ਸ਼ਕਤੀ ਆ, ਹੈ ਨਾ। ਬਾਕੀ ਅੱਧੇ ਜਾਨਵਰਾਂ ਕੋਲੇ ਤਾਂ ਮੰਨ ਲਓ ਵੀ ਹੈ ਨਹੀਂ, ਤਾਕਤ ਹੈ ਨਹੀਂ ਸਮਝਣ ਦੀ, ਸੁੰਘਣ ਦੀ, ਸੁਣਨ ਦੀ, ਹੈ ਨਾ। ਸੋ ਇਹ ਮਨੁੱਖ ਆ, ਇਹੀ ਸਭ ਤੋਂ ਜ਼ਿਆਦਾ ਦੁਖੀ ਆ। ਬਾਕੀ ਕੋਈ ਜੀਵ ਜੰਤੂ ਕੋਈ ਤੰਗ ਨਹੀਂ ਹੈਗਾ, ਨਾ ਕੋਈ ਕੁਦਰਤ ਤੋਂ ਦੁਖੀ ਆ, ਨਾ ਕੋਈ ਆਪਣੇ ਜਿਹੜੀ ਜੂਨੀ 'ਚ ਆ ਉਹ ਆਪਦੀ ਜੂਨੀ ਦੇ ਨਾਲ ਦੇ ਜਿਹੜੇ ਮੰਨ ਲਓ ਵੀ ਉਹਦੇ ਜਿਵੇਂ ਵੀ ਕੁੱਤੇ ਆ, ਉਹ ਕੁੱਤਿਆਂ ਤੋਂ ਤੰਗ ਆ, ਜਾਂ ਡੰਗਰ ਨੇ, ਮੱਝਾਂ ਨੇ, ਉਹ ਮੱਝਾਂ ਤੋਂ ਤੰਗ ਨੇ। ਚਲੋ ਮਾੜੀ ਮੋਟੀ ਤਾਂ ਚੱਲਦੀ ਓ ਰਹਿੰਦੀ ਆ, ਪਰ ਇਨਸਾਨ ਆ ਜਿਹੜਾ ਮੰਨ ਲਓ ਵੀ ਇਨਸਾਨ ਤੋਂ ਹੀ ਤੰਗ ਆ ਸਭ ਤੋਂ ਜ਼ਿਆਦਾ, ਹੈ ਨਾ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਕੀ ਚੀਜ਼ ਆ। ਸੋ ਜੇ ਕਿਸੇ ਨੂੰ ਲੱਗਦਾ ਵੀ ਇਹ ਮੈਨੂੰ ਲਾ ਕੇ ਵੀਡੀਓ ਪਈ ਆ, ਸੋ ਵੀਡੀਓ ਛੱਡ ਸਕਦਾ ਉਹ, ਬੇਸ਼ੱਕ ਨਾ ਦੇਖੇ, ਆਪਾਂ ਤਾਂ ਇੱਕ ਨੈਚੁਰਲ ਗੱਲ ਕਰਨ ਲੱਗੇ ਹਾਂ। ਸੋ ਇਨਸਾਨ ਦੀ ਜਿਹੜੀ ਕਦਰ ਆ, ਮੰਨ ਲਓ ਵੀ ਮੈਨੂੰ ਕਿਸੇ ਤੱਕ ਕੋਈ ਮਤਲਬ ਆ, ਤਾਂ ਮੈਂ ਸਾਹਮਣੇ ਵਾਲੇ ਇਨਸਾਨ ਦੀ ਉਹ ਕਦਰ ਕਰੂੰਗਾ ਜਿਹਦੇ ਤੱਕ ਮੈਨੂੰ ਮਤਲਬ ਆ। ਜਿੰਨਾ ਚਿਰ ਮੈਨੂੰ ਮਤਲਬ ਆ ਉਨਾ ਚਿਰ ਮੈਂ ਉਹਦੀ ਕਦਰ ਕਰੂੰ। ਉਹ ਤੋਂ ਬਾਅਦ ਮੈਂ ਉਹਦਾ ਨੰਬਰ ਵੀ ਬਲੌਕ 'ਚ ਪਾ ਕੇ, ਆਪਣੀ ਫੋਨ ਹਿਸਟਰੀ 'ਚੋਂ ਡਿਲੀਟ ਕਰਕੇ ਜਲਦ ਤੋਂ ਜਲਦ ਕੋਸ਼ਿਸ਼ ਕਰੂੰਗਾ ਕਿ ਹੁਣ ਇਹ ਤੋਂ ਤਾਂ ਮੇਰਾ ਮਤਲਬ ਹੱਲ ਹੋ ਗਿਆ, ਹੁਣ ਕਿਤੇ ਕੱਲ੍ਹ ਨੂੰ ਇਹ ਮੈਨੂੰ ਕੋਈ ਤੰਗ ਨਾ ਪਰੇਸ਼ਾਨ ਨਾ ਕਰੇ। ਸੋ ਇੱਦਾਂ ਦਾ ਸਾਡਾ ਸੁਭਾਅ ਹੋ ਚੁੱਕਿਆ, ਹੈ ਨਾ। ਅਤੇ ਸੁਭਾਅ ਦੇ ਨਾਲ ਨਾਲ ਜਦੋਂ ਇਨਸਾਨ ਦੀ ਜ਼ਰੂਰਤ ਖਤਮ, ਉਦੋਂ ਹੀ ਤੁਹਾਡਾ ਉਦੋਂ ਇਨਸਾਨ ਨਾਲੋਂ ਰਿਸ਼ਤਾ, ਰਿਲੇਸ਼ਨਸ਼ਿਪ ਕੁਛ ਵੀ ਆ। ਅੱਜ ਕੱਲ੍ਹ ਜਿਹੜੇ ਸੱਚੇ ਰਿਸ਼ਤੇਦਾਰ ਹੋਣ ਦੀ ਦੁਹਾਈ ਦਿੰਦੇ ਨੇ, ਸਭ ਉਹ ਖਤਮ। ਰਿਸ਼ਤੇਦਾਰੀ ਆ ਸਿਰਫ ਮਤਲਬ ਦੀ, ਯਾਰੀ ਦੋਸਤੀ ਆ ਸਿਰਫ ਮਤਲਬ ਦੀ। ਅਤੇ ਜਦੋਂ ਕੋਈ ਇਨਸਾਨ ਮੰਨ ਲਓ ਵੀ ਰੱਬ ਨਾ ਕਰੇ ਕੋਈ ਉਹ 'ਤੇ ਬਿਪਤਾ ਪੈ ਜਾਂਦੀ ਆ, ਤਾਂ ਇੱਕ ਵਾਰ ਲੋਕ ਦਿਖਾਵੇ ਵਾਸਤੇ ਜਿਹੜੇ ਉਹਦੇ ਕਲੋਜ਼ ਫਰੈਂਡ, ਕਲੋਜ਼ ਰਿਸ਼ਤੇਦਾਰ, ਖਾਸ ਕਰ ਰਿਸ਼ਤੇਦਾਰ ਅਤੇ ਕਲੋਜ਼ ਫਰੈਂਡ ਹੁੰਦੇ ਨੇ ਜਿਹੜੇ, ਉਹਦੇ ਕੋਲ ਮੰਨ ਲਓ ਵੀ ਉਹਦਾ ਹਾਲ ਚਾਲ ਪੁੱਛਣ ਲਈ ਬਹੁਤ ਜਲਦੀ ਆਉਂਦੇ ਨੇ। ਉਹ ਕਿਉਂ ਆਉਂਦੇ ਨੇ? ਵੀ ਕੱਲ੍ਹ ਨੂੰ ਕਿਤੇ ਲੋਕ ਇਹ ਗੱਲ ਨਾ ਕਹਿ ਦੇਣ ਵੀ ਤੇਰੇ ਨਾਲ ਤਾਂ ਉਹਦਾ ਬਹੁਤ ਸੰਬੰਧ ਸੀ, ਤੇਰਾ ਹੱਕ ਬਣਦਾ ਸੀ ਜਾਣ ਦਾ, ਹੈ ਨਾ। ਤਾਂ ਉਹ ਇੱਕ ਵਾਰ ਤਾਂ ਆ ਜਾਂਦੇ ਨੇ, ਪਰ ਜਦ ਉਹਦੀ ਹਾਲਤ ਦੇਖ ਲੈਂਦੇ ਨੇ ਵੀ ਇਹ ਤਾਂ ਫਾਈਨੈਂਸ਼ੀਅਲੀ ਵੀਕ ਹੋ ਗਿਆ, ਮੰਨ ਲਓ ਹਸਪਤਾਲ 'ਚ ਪਿਆ, ਜਾਂ ਹੋ ਸਕਦਾ ਵੀ ਹਸਪਤਾਲ ਦੀ ਬਜਾਏ ਇਹ ਜ਼ਿਆਦਾ ਸਿਆਣਾ ਹੋ ਗਿਆ, ਵੀ ਇਹਦੀ ਡੈਥ ਵੀ ਹੋ ਸਕਦੀ ਆ, ਵੀ ਕੱਲ੍ਹ ਨੂੰ ਸਾਨੂੰ ਪੈਸੇ ਨੂੰ ਤੰਗ ਨਾ ਕਰੇ। ਤਾਂ ਮੰਨ ਲਓ ਵੀ ਇੱਕੋ ਵਾਰ ਆ ਕੇ ਕਹਿ ਦਿੰਦੇ ਆ ਵੀ ਮੁੜ ਕੇ ਸਾਡਾ ਤਾਂ ਟਾਈਮ ਜਿਹਾ ਨਹੀਂ ਲੱਗਣਾ ਹੈਗਾ। ਤੋ ਇੱਥੇ ਕੁ ਤੱਕ ਤਾਂ ਆ ਕੇ ਰਿਸ਼ਤੇਦਾਰ ਅਤੇ ਕਲੋਜ਼ ਫਰੈਂਡ ਆ ਜਿਹੜੇ, ਉਹਨਾਂ ਦਾ ਹਿਸਾਬ ਕਿਤਾਬ ਮੁੱਕ ਜਾਂਦਾ। ਅਤੇ ਹੁਣ ਰਹਿ ਜਾਂਦੀ ਆ ਗੱਲਬਾਤ ਮੁੜ ਕੇ ਆ ਕੇ ਫੈਮਿਲੀ ਮੈਂਬਰਾਂ 'ਤੇ। ਅਤੇ ਫੈਮਿਲੀ ਮੈਂਬਰ ਨੇ ਜਿਹੜੇ, ਉਹ 'ਚ ਮਾਂ ਬਾਪ ਆ ਜਾਂਦਾ, ਪਤੀ ਪਤਨੀ ਆ ਜਾਂਦੇ ਆ ਅਤੇ ਬੱਚੇ ਆ ਜਾਂਦੇ ਆ ਅਤੇ ਭੈਣ ਭਾਈ ਆ ਜਾਂਦੇ ਆ। ਹੁਣ ਸਭ ਤੋਂ ਪਹਿਲਾਂ ਆਪਾਂ ਸਿਆਣਿਆਂ ਤੋਂ ਹੀ ਗੱਲ ਕਰੀਏ। ਹੁਣ ਜੇ ਮੰਨ ਲਓ ਵੀ ਇੱਕ ਮੁੰਡੇ ਦੀ ਮੌਤ ਹੁੰਦੀ ਆ, ਤਾਂ ਮੁੰਡੇ ਦੀ ਮੌਤ ਤੋਂ ਬਾਅਦ ਜਿਹੜੇ ਉਹਦੇ ਮਾਂ ਬਾਪ ਨੇ, ਉਹ ਮੰਨ ਲਓ ਵੀ ਪਹਿਲਾਂ ਤਾਂ ਬਿਮਾਰ ਨੂੰ ਦੇਖ ਸਕਦੇ, ਬਿਮਾਰ ਨੂੰ ਦੇਖ ਨਹੀਂ ਸਕਦੇ, ਛੱਡ ਸਕਦੇ ਨਹੀਂ, ਕਿਉਂਕਿ ਉਹਨਾਂ ਦੀ ਔਲਾਦ ਹੁੰਦੀ ਆ। ਅਤੇ ਔਲਾਦ ਤੋਂ ਬਾਅਦ ਜਦ ਮੰਨ ਲਓ ਵੀ ਕੁਦਰਤੀ ਦੁਰਘਟਨਾ ਵਾਪਰਦੀ ਆ, ਡੈਥ ਹੋ ਜਾਂਦੀ ਆ, ਤਾਂ ਉਹ ਮੰਨ ਲਓ ਵੀ ਹਫ਼ਤਾ, ਦਸ ਦਿਨ, ਪੰਦਰਾਂ ਦਿਨ, ਜਿੰਨਾ ਚਿਰ ਤੱਕ ਉਹਦੀਆਂ ਮੰਨ ਲਓ ਵੀ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਨਹੀਂ ਪੂਰੀਆਂ ਹੁੰਦੀਆਂ, ਉਦੋਂ ਤੱਕ ਤਾਂ ਉਹ ਬਹੁਤ ਹਾਏ ਕਰਲਾਪ ਕਰਦੇ ਨੇ, ਹੈ ਨਾ। ਅਤੇ ਉਹ ਤੋਂ ਬਾਅਦ ਉਹ ਆਪਣਾ ਮਨ ਪੱਥਰ ਜਿਹਾ ਕਰਕੇ ਇਹ ਕਹਿਣ ਲੱਗ ਜਾਂਦੇ ਆ ਵੀ ਚਲੋ ਗਾਹਾਂ ਪੋਤਾ ਪੋਤੀ ਹੈਗੇ ਆ, ਹੁਣ ਉਹਨਾਂ ਦੇ ਸਹਾਰੇ ਜ਼ਿੰਦਗੀ ਕੱਟ ਲਾਂਗੇ। ਇਹੀ ਕਹਿ ਕੇ ਮਨ ਸਮਝਾਉਣਾ ਹੁੰਦਾ। ਅਤੇ ਫੇਰ ਆ ਜਾਂਦੀ ਆ, ਹੁਣ ਜੇ ਆਪਾਂ ਭਾਈ ਦੀ ਗੱਲ ਕਰਦੇ ਹਾਂ ਵੀ ਭੈਣ ਦੀ ਮੌਤ ਹੋ ਜਾਂਦੀ ਆ, ਤਾਂ ਭਾਈ ਕਹਿੰਦਾ ਵੀ ਚੱਲ ਕੋਈ ਨਾ, ਸਾਲ ਛੇ ਮਹੀਨੇ ਬਾਅਦ ਭਾਈ ਭੈਣ ਦੇ ਬਰਾਬਰ ਖੜ੍ਹੇ ਹਾਂ, ਕਿਸੇ ਚੀਜ਼ ਦੀ ਲੋੜ ਹੋਊ ਉਹ ਪਹੁੰਚਾ ਦਿਆ ਕਰਾਂਗੇ ਭੈਣ ਦੇ ਟੱਬਰ ਨੂੰ, ਹੈ ਨਾ, ਨਿਆਣਿਆਂ ਨੂੰ। ਕੱਲ੍ਹ ਨੂੰ ਹੋ ਜਾਣਾ ਨਿਆਣਿਆਂ ਨੇ ਉਡਾਰ। ਅਤੇ ਜਿਉਂ ਜਿਉਂ ਨਿਆਣੇ ਉਡਾਰ ਹੋਈ ਜਾਂਦੇ ਨੇ, ਉਹਦੇ ਜਿਹੜਾ ਕੁੜੀ ਦਾ ਭਾਈ ਹੁੰਦਾ ਉਹ ਆਪਦਾ ਹੱਥ ਖਿੱਚੀ ਜਾਂਦਾ ਪਿੱਛੇ ਨੂੰ ਵੀ ਚਲੋ ਹੁਣ ਨਿਆਣੇ ਬੜੇ ਹੋ ਗਏ। ਅਤੇ ਆ ਜਾਈਏ ਹੁਣ ਭੈਣ 'ਤੇ। ਭੈਣ ਜਦੋਂ ਆਮ ਤੌਰ 'ਤੇ ਦੇਖਿਆ ਗਿਆ ਭਾਈ ਦੀ ਮੌਤ ਹੋ ਜਾਂਦੀ ਆ, ਤਾਂ ਦੋ ਤਿੰਨ ਕੁ ਮਹੀਨੇ ਤਾਂ ਭਰਜਾਈ ਨਾਲ ਬਹੁਤ ਨੇੜਲਾ ਪਿਆਰ ਰੱਖਣਾ, ਹੈ ਨਾ।
ਉਹਨੂੰ ਇਹ ਗੱਲ ਦਾ ਅਹਿਸਾਸ ਕਰਾਉਣਾ ਵੀ ਨਹੀਂ, ਜੇ ਸਾਡਾ ਭਾਈ ਮਰ ਗਿਆ ਤਾਂ ਅਸੀਂ ਤੇਰੇ ਬਰਾਬਰ ਖੜ੍ਹੇ ਹਾਂ, ਤੂੰ ਬਾਜ਼ਾਰ 'ਚ ਨਹੀਂ ਜਾਣਾ, ਤੈਨੂੰ ਕੋਈ ਚੀਜ਼ ਦੀ ਲੋੜ ਆ ਤੂੰ ਸਾਨੂੰ ਦੱਸ, ਅਸੀਂ ਤੇਰੀ ਜ਼ਰੂਰਤ ਪੂਰੀ ਕਰਾਂਗੇ। ਪਰ ਜਦ ਉਹ ਦੇਖਦੀ ਆ ਵੀ ਇਹਦੀਆਂ ਤਾਂ ਹੁਣ ਜ਼ਰੂਰਤਾਂ ਘਟਦੀਆਂ ਨਹੀਂ ਹੈਗੀਆਂ, ਤਾਂ ਫਿਰ ਉਹ ਵੀ ਕਹਿਣ ਲੱਗ ਜਾਂਦੀ ਆ ਵੀ ਮੇਰੇ ਵੀ ਤਾਂ ਬੱਚੇ ਨੇ ਹੈ ਨਾ, ਵੀ ਉਹਨਾਂ 'ਚੋਂ ਮੈਂ ਬਿਜ਼ੀ ਰਹਿੰਦੀ ਹਾਂ, ਮੇਰੇ ਕੋਲ ਟਾਈਮ ਨਹੀਂ ਲੱਗਣਾ, ਤੂੰ ਹੀ ਜਾਇਆ ਭਾਬੀ ਬਣ ਕੇ। ਹੁਣ ਮਾਂ ਬਾਪ ਦਾ ਵੀ ਕੰਮ ਮੁੱਕ ਗਿਆ, ਭੈਣ ਭਾਈ ਦਾ ਵੀ ਮੁੱਕ ਗਿਆ। ਹੁਣ ਆ ਜਾਂਦੀ ਹੈ ਗੱਲਬਾਤ ਪਤੀ 'ਤੇ। ਹੁਣ ਜਿਹੜਾ ਤਾਂ ਇੱਕ ਇਸਤਰੀ ਦਾ ਪਤੀ ਆ, ਉਹ ਪਤਨੀ ਦੀ ਡੈਥ ਤੋਂ ਬਾਅਦ, ਜੇ ਤਾਂ ਥੋੜ੍ਹੀ ਉਮਰ 'ਚ ਹੋਇਆ ਹੋਵੇ, ਅੱਜ ਦੀ ਗੱਲ ਨਹੀਂ ਕਰਦਾ, ਅੱਜ ਦੀ ਗੱਲ 'ਚ ਇਹ ਆ ਬਾਈ ਫਤਿਹਗੜ੍ਹ ਜ਼ਿਲ੍ਹੇ ਦਾ ਇਹ ਹਾਲ ਆ, ਦਸ ਮੁੰਡਿਆਂ ਪਿੱਛੇ ਛੇ ਕੁੜੀਆਂ ਨੇ, ਛੇ ਚੋਂ ਤਿੰਨ ਬਾਹਰ ਚਲੇ ਗਈਆਂ, ਤਿੰਨੇ ਰਹਿ ਗਈਆਂ, ਦਸ ਮੁੰਡਿਆਂ ਨੂੰ ਤਿੰਨ ਕੁੜੀਆਂ ਆਉਂਦੀਆਂ ਨੇ। ਸੋ ਦੁਬਾਰਾ ਵਿਆਹ ਦਾ ਤਾਂ ਸੋਚਣਾ ਵੀ ਮਨ੍ਹਾ ਹੈ, ਪਾਪ ਆ, ਦੁਬਾਰਾ ਵਿਆਹ ਤਾਂ ਕਿੱਥੋਂ ਹੋ ਜਾਊਗਾ, ਪਹਿਲਾਂ ਦੀ ਗੱਲ ਕਰਦੇ ਹਾਂ। ਸੋ ਜੇ ਮੰਨ ਲਓ ਵੀ ਬੱਚੇ ਛੋਟੇ ਨੇ, ਇਸਤਰੀ ਦੀ ਮੌਤ ਹੋ ਜਾਂਦੀ ਆ, ਤਾਂ ਮੰਨ ਲਓ ਵੀ ਰਿਸ਼ਤੇਦਾਰ ਵਿੱਚ ਪੈ ਪੂ ਕੇ ਤਾਂ ਇਹ ਕਹਿ ਦਿੰਦੇ ਆ ਵੀ ਤੂੰ ਦੁਬਾਰਾ ਵਿਆਹ ਕਰਵਾ ਲਾ। ਉਹ ਨਾਂ ਉਹਦਾ ਨਹੀਂ ਲੈਂਦੇ ਹੈਗੇ, ਉਹ ਬੱਚਿਆਂ ਦਾ ਨਾਂ ਲੈ ਕੇ ਕਹਿ ਦਿੰਦੇ ਆ ਵੀ ਤੇਰੇ ਬੱਚੇ ਛੋਟੇ ਨੇ, ਇਹਨਾਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਤੈਨੂੰ ਆਸਾਨੀ ਹੋ ਜੂ, ਤੇਰਾ ਜੀਵਨ ਸਾਥੀ ਤੇਰਾ ਸਾਥ ਦੇਈ ਜਾਊ, ਹੈ ਨਾ। ਪਰ ਇਹ ਹੁੰਦਾ ਰੱਬੀ ਸਬੱਬੀ ਉਹ ਆ। ਜਿੰਨੇ ਕੁ ਕਈ ਵਾਰੀ ਇੱਦਾਂ ਦੇ ਸੰਜੋਗ ਟੱਕਰ ਜਾਂਦੇ ਆ, ਉਨੇ ਕੁ ਤਾਂ ਬੰਦਾ ਆਪ ਆਸਾਨੀ ਨਾਲ ਬੱਚੇ ਪਾਲ ਲੂਗਾ, ਅਤੇ ਜਿਹੜੀ ਦੁਬਾਰਾ ਵਿਆਹ ਕੇ ਲਿਆਂਦੀ ਹੁੰਦੀ ਹੈ ਵੀ ਬੱਚੇ ਪਾਲ ਤੂੰ, ਜਿੰਨਾ ਕੁ ਆ ਕੇ ਉਹ ਬੱਚਿਆਂ ਨੂੰ ਤੰਗ ਕਰਦੀ ਆ। ਫਿਰ ਉਹਦਾ ਕਹਿਣਾ ਦੋ ਬੱਚੇ ਤਾਂ ਬੰਦੇ ਦੇ ਆਪ ਦੇ ਹੁੰਦੇ ਆ, ਦੋ ਗਾਂਹ ਜਨਾਨੀ ਦੇ ਹੁੰਦੇ ਆ ਦੂਏ ਵਿਆਹ 'ਚੋਂ। ਅਤੇ ਜਦ ਉਹ ਲੜਦੇ ਨੇ ਆ ਕੇ, ਦੋ ਗਾਹਾਂ ਉਹਨਾਂ ਦੇ ਦੁਬਾਰਾ ਹੋ ਜਾਂਦੇ, ਦੋ ਜਨਾਨੀ ਦੇ ਬੱਚੇ ਹੁੰਦੇ ਆ ਪਹਿਲੇ ਵਿਆਹ ਦੇ, ਦੋ ਬੰਦੇ ਦੇ ਪਹਿਲੇ ਵਿਆਹ ਦੇ ਬੱਚੇ ਹੁੰਦੇ ਆ, ਮੰਨ ਲਓ ਵੀ ਦੁਬਾਰਾ ਵਿਆਹ ਹੋਇਆ ਹੁੰਦਾ ਉਹਨਾਂ ਦਾ, ਅਤੇ ਦੋ ਕੁਦਰਤੀ ਉਹਨਾਂ ਦੇ ਆਪ ਦੇ ਹੋ ਜਾਂਦੇ ਆ। ਜਦੋਂ ਲੜਦੇ ਨੇ ਤਾਂ ਜਨਾਨੀ ਬੰਦੇ ਨੂੰ ਫੋਨ ਕਰਕੇ ਕਹਿੰਦੀ ਆ, ਕਹਿੰਦੀ ਘਰ ਨੂੰ ਆਇਓ। ਉਹ ਕਹਿੰਦਾ ਕੀ ਗੱਲ ਹੋ ਗਈ? ਕਹਿੰਦੀ ਤੁਹਾਡੇ ਬੱਚੇ ਮੇਰੇ ਬੱਚਿਆਂ ਨੂੰ ਕੁੱਟ ਰਹੇ ਨੇ, ਤੁਹਾਡੇ ਬੱਚੇ ਮੇਰੇ।